ਆਉਣ ਵਾਲੇ ਸਮੇਂ 'ਚ ਆਪਾਨੂੰ ਪਤਾ 15 ਅਗਸਤ ਦੇ ਸੈਲੀਬ੍ਰੇਸ਼ਨਜ਼ ਨੇੜੇ ਆ ਰਹੇ ਤੇ 15 ਅਗਸਤ ਦੇ ਮੁਤਲਕ ਕਈ ਪ੍ਰਕਾਰ ਦੇ ਜਿਹੜੇ ਸਿਕਿਉਰਟੀ ਮੈਅਰ ਆ ਉਹ ਅਸੀਂ ਲੈ ਰਹੇ ਹਾਂ ਪਬਲਿਕ ਦੇ ਅੰਦਰ ਇੱਕ ਸੈਂਸ ਆਫ ਕੌਨਫੀਡੈਂਸ ਤੇ ਜਿਹੜੇ ਸ਼ਰਾਰਤੀ ਅਤੇ ਦੇਸ਼ ਵਿਰੋਧੀ ਅਨਸਰ ਨੇ ਉਹਨਾਂ ਦੇ ਅੰਦਰ ਇੱਕ ਭੈ ਦੀ ਭਾਵਨਾ ਪੈਦਾ ਕਰਨ ਲਈ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਆ ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਯੋਧਨਾਸ਼ੇ ਵਿਰੁੱਧ ਜਿਹੜੇ ਪ੍ਰੋਗਰਾਮ ਆ ਉਹ ਵੀ ਲਗਾਤਾਰ ਜਾਰੀ ਨੇ ਤਾਂ ਕਿ 15 ਅਗਸਤ ਨੂੰ ਬਿਨਾਂ ਕਿਸੇ ਵਾਰਦਾਤ ਦੇ ਇੱਕ ਬੜੇ ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਨੇੜੇ ਲਾਸਿਆ ਪਬਲਿਕਲੀ ਇਹ ਮੈਸੇਜ ਆਜੂ ਕਿ 15 ਅਗਸਤ ਤੇ ਕਿਉਂਕਿ ਆਈਕੋਨਿਕ ਡੇ ਹੁੰਦਾ ਆ ਤੇ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ ਉਹ ਹੋ ਵੀ ਇਸੇ ਫਰਾਕ ਚ ਹੁੰਦੀਆਂ ਨੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ ਅਜਿਹਾ ਜਿਵੇਂ ਸਾਹਬ ਜੀ ਫਲੈਗ ਮਾਰਕ ਕੱਢਿਆ ਜਾ ਰਿਹਾ ਜੀ ਕੀ ਪਰਪਸ ਹੈ ਇਸ ਚੀਜ਼ ਦਾ ਤੇ ਕਿੰਨੇ ਕ ਮਲਾ ਦੇ ਵਿੱਚ ਫਲੈਗ ਮਾਰਦੇ ਨੇ ਤੋਰਿਆ ਜੀ ਮਨਜੋਗ ਡੀਜੀਪੀ ਪੰਜਾਬ ਅਤੇ ਡਾਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੈ ਜਿਵੇਂ ਕਿ ਆਉਣ ਵਾਲੇ ਸਮੇਂ 'ਚ ਆਪਾਨੂੰ ਪਤਾ 15 ਅਗਸਤ ਦੇ ਸੈਲੀਬ੍ਰੇਸ਼ਨਸ ਨੇੜੇ ਆ ਰਹੇ ਤੇ 15 ਅਗਸਤ ਦੇ ਮੁਤਲਕ ਕਈ ਪ੍ਰਕਾਰ ਦੇ ਜਿਹੜੇ ਸਿਕਿਉਰਟੀ ਮੈਅਰ ਆ ਉਹ ਅਸੀਂ ਲੈ ਰਹੇ ਹਾਂ ਉਹਨਾਂ ਚੋਂ ਪਬਲਿਕ ਦੇ ਅੰਦਰ ਇੱਕ ਸੈਂਸ ਆਫ ਕੌਨਫੀਡੈਂਸ ਤੇ ਜਿਹੜੇ ਸ਼ਰਾਰਤੀ ਅਤੇ ਦੇਸ਼ ਵਿਰੋਧੀ ਅੰਸਰ ਨੇ ਉਹਨਾਂ ਦੇ ਅੰਦਰ ਇੱਕ ਭੈ ਦੀ ਭਾਵਨਾ ਪੈਦਾ ਕਰਨ ਲਈ ਜਿਹੜਾ ਇਹ 플ੈਗ ਮਾਰਚ ਅੱਜ ਐਸਪੀ ਸਿਟੀ ਪੁਲਵਿੰਦਰ ਚੀਮਾ ਡੀਐਸਪੀ ਸਿਟੀ 1 ਸਤਨਾਮ ਸਿੰਘ ਸਿਟੀ 2 ਮਨੋਜ ਗੋਰਸੀ ਤੇ ਇਹਨਾਂ ਦੇ ਐਸਐਚਓ ਜ਼ਬਾਨ ਇਸ ਸਾਰੇ ਸ਼ਹਿਰ ਨੂੰ ਅੱਜ ਫਲੈਗ ਮਾਰਚ ਰਾਹੀਂ ਕਵਰ ਕਰਨਗੇ ਤੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਆ ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਯੋਧ ਨਸ਼ੇ ਵਿਰੁੱਧ ਜਿਹੜੇ ਪ੍ਰੋਗਰਾਮ ਆ ਉਹ ਵੀ ਲਗਾਤਾਰ ਜਾਰੀ ਨੇ ਤਾਂ ਕਿ 15 ਅਗਸਤ ਨੂੰ ਬਿਨਾਂ ਕਿਸੇ ਵਾਰਦਾਤ ਦੇ ਇੱਕ ਬੜੇ ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਨੇੜੇ ਲਾਸਿਆ ਰੂਟ ਵੀ ਰਹੇਗਾ ਇਹਦਾ ਇਹਦਾ ਸਾਰਾ ਪੁਰਾਣਾ ਸ਼ਹਿਰ ਵੀ ਕਵਰ ਹੋਊਗਾ ਜੀ ਥਾਪਰ ਕਾਲਜ ਦਾ ਏਰੀਆ ਵੀ ਕਵਰ ਹੋਊਗਾ ਇਹ ਸ਼ਹਿਰ ਦੇ ਜਿਹੜੇ ਪੁਰਾਣੇ ਭੀੜੀ ਏਰੀਆ ਉਹ ਵੀ ਇਹਦੇ ਚ ਕਵਰ ਹੋ। ਆਊਟਰ ਪਬਲਿਕਲੀ ਹਾਂਜੀ ਆਊਟਰ ਏਰੀਆ ਜੋ ਵੀ ਕਵਰ ਹੈ। ਦੇਖੋ ਪਬਲਿਕਲੀ ਇਹ ਮੈਸੇਜ ਆਜੀ ਕਿ 15 ਅਗਸਤ ਦੇ ਕਿਉਂਕੀ ਆਈਕੋਨਿਕ ਡੇ ਹੁੰਦਾ ਹੈ ਤੇ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ ਉਹ ਵੀ ਇਸੇ ਫਰਕ ਚ ਹੁੰਦੀਆਂ ਨੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ। ਤੇ ਜੇਕਰ ਕੋਈ ਵੀ ਸ਼ਕਤੀ ਵਿਅਕਤੀ ਜਾਂ ਵਸਤੂ ਪਬਲਿਕ ਦੀ ਨਿਗਾਹ ਚ ਆਂਦੀ ਹੈ ਜਿਹੜੀ ਕਿ ਬਿਲਕੁਲ ਆਊਟ ਆਫ ਪਲੇਸ ਨਜ਼ਰ ਆਂਦੀ ਹੈ ਤੇ ਉਹਦੇ ਬਾਬਤ 95929 1250 ਜਿਹੜਾ ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ 24 ਘੰਟੇ ਚਾਲੂ ਹੁੰਦਾ ਤੇ ਉਹਦੇ ਤੇ ਸਾਨੂੰ ਚਲਾ ਦਿੱਤੀ ਜਾਵੇ ਤਾਂ ਕਿ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਕਿਸੇ ਵੀ ਇਹੋ ਜੀ ਵਾਰਦਾਤ ਨੂੰ ਅੰਜਾਮ ਦਿਨ ਤੋਂ ਰੋਕ ਸਕਦੇ। ਥੈਂਕ ਯੂ। ਇਸ ਤੋਂ ਇਲਾਵਾ ਇੰਟਰ ਸਟੇਟ ਲਾਕਡ ਜਿਹੜੇ ਬਾਰਡਰ ਤੇ ਹਰਿਆਣਾ ਉਹ ਕੁਝ ਦਿਨ ਪਹਿਲਾਂ ਵੀ ਇੰਟਰ ਸਟੇਟ ਨਾਕਾਬੰਦੀ ਹੋਈ ਸੀ ਉਹ اسی ਆਪਰੇਸ਼ਨ ਸੀਲ ਹੋਇਆ ਸੀ। ਤੇ ਅੱਗੇ ਵੀ ਇਹ ਇੰਟਰ ਸਟੇਟ ਨਾਕਾਬੰਦੀ ਹੋਰ ਵੀ ਅਸੀਂ ਕਰਾਂਗੇ। ਥੈਂਕ ਯੂ। ਜਾਣ ਵਾਲੇ ਸਮੇਂ 'ਚ ਆਪਾਂ ਨੂੰ ਪਤਾ 15 ਅਗਸਤ ਦੇ ਸੈਲੀਬ੍ਰੇਸ਼ਨਸ ਨੇੜੇ ਆ ਰਹੇ ਤੇ 15 ਅਗਸਤ ਦੇ ਮੁਤਲਕ ਕਈ ਪ੍ਰਕਾਰ ਦੇ ਜਿਹੜੇ ਸਿਕਿਉਰਟੀ ਮੈਅਰ ਆ ਉਹ ਅਸੀਂ ਲੈ ਰਹੇ ਹਾਂ। ਪਬਲਿਕ ਦੇ ਅੰਦਰ ਇੱਕ ਸੈਂਸ ਆਫ ਕੌਨਫੀਡੈਂਸ ਤੇ ਜਿਹੜੇ ਸ਼ਰਾਰਤੀ ਅਤੇ ਦੇਸ਼ ਵਿਰੋਧੀ ਅੰਸਰ ਨੇ ਉਹਨਾਂ ਦੇ ਅੰਦਰ ਇੱਕ ਭੈ ਦੀ ਭਾਵਨਾ ਪੈਦਾ ਕਰਨ ਲਈ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਆ ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਯੋਧ ਨਸ਼ੇ ਵਿਰੁੱਧ ਜਿਹੜੇ ਪ੍ਰੋਗਰਾਮ ਆ ਉਹ ਵੀ ਲਗਾਤਾਰ ਜਾਰੀ ਨੇ ਤਾਂ ਕਿ 15 ਅਗਸਤ ਨੂੰ ਬਿਨਾਂ ਕਿਸੇ ਵਾਰਦਾਤ ਇੱਕ ਬੜੇ ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਨੇੜੇ ਲਾਸਿਆ ਪਬਲਿਕਲੀ ਇਹ ਮੈਸੇਜ ਆਜੂ ਕਿ 15 ਅਗਸਤ ਤੇ ਕਿਉਂਕਿ ਆਈਕੋਨਿਕ ਡੇ ਹੁੰਦਾ ਹੈ ਤੇ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ ਉਹ ਵੀ ਇਸੇ ਫਰਕ ਚ ਹੁੰਦੀਆਂ ਨੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ ਉਹ ਜਿਸ ਤਰ੍ਹਾਂ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਜੀ ਕੀ ਪਰਪਸ ਹੈ ਇਸ ਚੀਜ਼ ਦਾ ਤੇ ਕਿੰਨੇ ਕੁ ਮਲਾ ਦੇ ਵਿੱਚ ਲਗ ਮਾਰਦੇ ਨੇ ਤੋਰਿਆ ਜਾਂਦੇ ਨੇ ਮਾਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਨ ਦੇ ਦਸ਼ਾ ਨਿਰਦੇਸ਼ ਹੈ ਜਿਵੇਂ ਕਿ ਆਉਣ ਵਾਲੇ ਸਮੇਂ 'ਚ ਆਪਾਨੂੰ ਪਤਾ 15 ਅਗਸਤ ਦੇ ਸੈਲੀਬ੍ਰੇਸ਼ਨਸ ਨੇੜੇ ਆ ਰਹੇ ਤੇ 15 ਅਗਸਤ ਦੇ ਮਤਲਕ ਕਈ ਪ੍ਰਕਾਰ ਦੇ ਜਿਹੜੇ ਸਿਕਿਉਰਟੀ ਮੈਅਰ ਆ ਉਹ ਅਸੀਂ ਲੈ ਰਹੇ ਹਾਂ ਉਹਨਾਂ 'ਚੋਂ ਪਬਲਿਕ ਦੇ ਅੰਦਰ ਇੱਕ ਸੈਂਸ ਆਫ ਕੌਨਫੀਡੈਂਸ ਤੇ ਜਿਹੜੇ ਸ਼ਰਾਰਤੀ ਅਤੇ ਦੇਸ਼ ਵਿਰੋਧੀ ਅੰਸਰ ਨੇ ਉਹਨਾਂ ਦੇ ਅੰਦਰ ਇੱਕ ਭੈ ਦੀ ਆਪਣਾ ਪੈਦਾ ਕਰਨ ਲਈ ਜਿਹੜਾ ਇਹ 플ੈਗ ਮਾਰਚ ਅੱਜ ਐਸਪੀ ਸਿਟੀ ਪਲਵਿੰਦਰ ਚੀਮਾ ਡੀਐਸਪੀ ਸਿਟੀ 1 ਸਤਨਾਮ ਸਿੰਘ ਸਿਟੀ 2 ਮਨੋਜ ਗੋਰਸੀ ਤੇ ਇਹਨਾਂ ਦੇ ਐਸਐਚਓ ਸਭਾ ਇਹ ਸਾਰੇ ਸ਼ਹਿਰ ਨੂੰ ਅੱਜ 플ੈਗ ਮਾਰਚ ਰਾਹੀਂ ਕਵਰ ਕਰਨਗੇ ਤੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਆ ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਯੋਧ ਨਸ਼ੇ ਵਿਰੁੱਧ ਜਿਹੜੇ ਪ੍ਰੋਗਰਾਮ ਆ ਉਹ ਵੀ ਲਗਾਤਾਰ ਜਾਰੀ ਨੇ ਤਾਂ ਕਿ 15 ਅਗਸਤ ਨੂੰ ਬਿਨਾਂ ਕਿਸੇ ਵਾਰਦਾਤ ਤੇ ਇੱਕ ਬੜੇ ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਨੇੜੇ ਲਾ ਸਿਆ ਰੂਟ ਕੀ ਰਹਿ ਗਿਆ ਇਹਦਾ ਇਹਦਾ ਸਾਰਾ ਪੁਰਾਣਾ ਸ਼ਹਿਰ ਵੀ ਕਵਰ ਹੋਊਗਾ ਜੀ ਥਾਪਰ ਕਾਲਜ ਦਾ ਏਰੀਆ ਵੀ ਕਵਰ ਹੋਊਗਾ ਤੇ ਸ਼ਹਿਰ ਦੇ ਜਿਹੜੇ ਪੁਰਾਣੇ ਭੀੜੀ ਏਰੀਆ ਉਹ ਵੀ ਇਹਦੇ ਚ ਕਵਰ ਹੋਊਗਾ ਹਾਂਜੀ ਆਊਟਰ ਏਰੀਆ ਚੋਂ ਵੀ ਕਵਰ ਦੇਖੋ ਪਬਲਿਕ ਲਈ ਇਹ ਮੈਸੇਜ ਆ ਜੀ ਕਿ 15 ਅਗਸਤ ਤੇ ਕਿਉਂਕਿ ਆਈਕੋਨਿਕ ਡੇ ਹੁੰਦਾ ਆ ਤੇ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ ਉਹੋ ਵੀ ਇਸੇ ਫਰਾਕਚ ਹੁੰਦੀਆਂ ਨੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ ਤੇ ਜੇਕਰ ਕੋਈ ਵੀ ਸ਼ਕਤੀ ਵਿਅਕਤੀ ਜਾਂ ਵਸਤੂ ਪਬਲਿਕ ਦੀ ਨਿਗਾਹ 'ਚ ਆਂਦੀ ਹੈ ਜਿਹੜੀ ਕਿ ਬਿਲਕੁਲ ਆਊਟ ਆਫ ਪਲੇਸ ਨਜ਼ਰ ਆਂਦੀ ਹੈ ਤੇ ਉਹਦੇ ਬਾਬਤ 95929 1250 ਜਿਹੜਾ ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ 24 ਘੰਟੇ ਚਾਲੂ ਹੁੰਦਾ ਤੇ ਉਹਦੇ ਤੇ ਸਾਨੂੰ ਚਲਾ ਦਿੱਤੀ ਜਾਵੇ ਤਾਂ ਕਿ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਕਿਸੇ ਵੀ ਇਹੋ ਜੀ ਵਾਰਦਾਤ ਨੂੰ ਅਣਜਾਣ ਦਿਨ ਤੋਂ ਰੋਕ ਸਕਦੇ। ਥੈਂਕ ਯੂ। ਇਸ ਤੋਂ ਇਲਾਵਾ ਇੰਟਰਸਟੇਟ ਲਾਕ ਤੇ ਜਿਹੜੇ ਬਾਰਡਰ ਤੇ ਹਰਿਆਣਾ ਕੋਈ ਕੁਛ ਦਿਨ ਪਹਿਲਾਂ ਵੀ ਇੰਟਰਸਟੇਟ ਨਾਕਾਬੰਦੀ ਹੋਈ ਸੀ ਉਹ ਇਸੇ ਆਪਰੇਸ਼ਨ ਸੀਲ ਹੋਇਆ ਸੀ। ਤੇ ਅੱਗੇ ਵੀ ਇਹ ਇੰਟਰਸਟੇਟ ਨਾਕਾਬੰਦੀ ਹੋਰ ਵੀ ਅਸੀਂ ਦਾ। ਥੈਂਕ ਯੂ।